ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। Welcome ਕਰਦੇ ਆਪਣੇ ਚੈਨਲ Wah Punjabi Reaction।
Reaction
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਮਾੜੇ ਚੱਲ ਰਹੇ ਆ। ਕੁਝ ਪਿੰਡ ਜਿਹੜੇ ਨੇ ਉਹਨਾਂ 'ਚੋਂ ਪਾਣੀ ਸੁੱਕ ਚੁੱਕਿਆ, ਕੁਛਾਂ ਦੇ ਵਿੱਚ ਹਲੇ ਵੀ ਉੱਦਾਂ ਹੀ ਚੱਲ ਰਿਹਾ। ਕਿਤੇ ਲੋਕਾਂ ਦੇ ਕੋਲ ਹੈਲਪ ਗਈ ਆ, ਕਿਤੇ ਨਹੀਂ ਗਈ। ਉਹ ਕਿਤੇ ਨਿਊਜ਼ਾਂ ਵਾਲੇ ਵੀ ਪਹੁੰਚ ਰਹੇ ਨੇ, ਕਿਤੇ ਹਲੇ ਕੋਈ ਵੀ ਨਹੀਂ ਪਹੁੰਚਿਆ। ਐਸੇ ਵੀ ਪਿੰਡ ਆਏ ਨੇ ਜਿਹੜੇ ਸਿਰਫ ਪਾਣੀ ਦਰਿਆ 'ਚ ਨੇ, ਕਿਤੇ ਕੁਝ ਵੀ ਨਹੀਂ ਗਿਆ।
ਇਹ ਤੇ ਗੱਲ ਹੈਗੀ ਏ, ਬਾਰਾ ਕਈ ਪੰਜਾਬੀ ਭਾਈ ਨੇ ਉਹ ਆਪਣੀ ਮਦਦ ਆਪ ਦੇ ਤਹਿਤ ਵੀ ਬੜਾ ਕੰਮ ਕਰ ਰਹੇ ਨੇ।
ਆਪ ਬੜਾ ਕਰ ਰਹੇ ਨੇ।
ਠੀਕ ਹੈ, ਕਈ ਉੱਥੋਂ ਦੇ ਐਸੇ ਨੇ ਜਿਹੜੇ ਉਹ ਖੁਦ ਆ ਰਹੇ ਨੇ, ਹੈਲਪ ਕਰ ਰਹੇ ਨੇ, ਖਾਣਾ ਵੀ ਲਿਆ ਰਹੇ ਨੇ।
ਹਾਂ ਬਿਲਕੁਲ।
ਠੀਕ ਹੈ, ਜ਼ਿਆਦਾ ਮਸਲਾ ਉੱਥੇ ਚੱਲਣ ਡਿਆ ਮਾਲ ਦਾ ਹੁਣ, ਮਾਲ ਦੇ ਪੱਠੇ ਨਹੀਂ ਹੈਗੇ, ਚਾਰੇ ਦਾ ਮਸਲਾ ਚੱਲਣ ਡਿਆ।
ਲੋਕ ਟਰਾਲੀਆਂ, ਚਾਰੇ ਦਾ ਮਸਲਾ ਚੱਲਣ ਡਿਆ, ਬੜਾ ਚਾਰੇ ਦਾ।
ਮੈਂ ਕਿਹਾ ਵੀਡੀਓ ਵੇਖਣ ਡਿਆ, ਉਹ ਕਹਿੰਦੇ ਅਸੀਂ ਰੋਟੀ ਤੇ ਚਲੋ ਲੱਭ ਜਾਂਦੀ ਹੈ, ਮਾਲ ਨੂੰ ਕੀ ਪਾਈਏ ਹੁਣ।
ਮਾਲ ਤੇ ਮਾਲ ਨੂੰ ਕੀ ਪਾਈ ਵਾਕਈ। ਦੇਖਦੇ ਹਾਂ ਵੀਡੀਓ, ਫਿਰ ਬਾਕੀ ਗੱਲ ਬਾਅਦ ਚੋਂ ਕਰਦੇ ਹਾਂ।
ਹੁਣੇ ਹੁਣੇ ਦੱਸ ਰਹੇ ਤੁਹਾਡੇ ਐਮਐਲਏ ਆਇਆ ਸੀ ਕਿਸੇ ਬੰਨੇ, ਉਹ ਕੀ ਦੇ ਕੇ ਗਿਆ ਲੋਕਾਂ ਨੂੰ? ਕਹਿੰਦੇ ਉਹ ਤਾਂ ਇੱਥੇ ਕੁਛ ਕੁਛ ਦੇ ਕੇ ਗਿਆ ਐਮਐਲਏ ਸਾਹਿਬ, ਕੀ ਦੇ ਗਏ?
ਉਹਦੇ ਪੱਤਰਕਾਰ ਸਾਹਿਬ ਸਾਨੂੰ ਚਾਹੀਦਾ ਨਹੀਂ, ਚਾਰ ਦੇ ਗਿਆ ਵਾ। ਇਹਦਾ ਇਹਨੂੰ ਕਿਸੇ ਬੰਨੇ ਲਾਉਣ, ਦਰਿਆ ਨੂੰ ਕਿਸੇ ਬੰਨੇ ਲਾਉਣ, ਫੇਰ ਗੱਲ ਬਣਦੀ ਆ। ਚਾਰ ਦੀ ਤੇ ਲੋੜ ਹੀ ਨਹੀਂ, ਐਵੇਂ ਅੱਖਾਂ ਪੂੰਝ ਗਿਆ। ਉਹੋ ਜਿਹੇ ਸਾਡੇ ਲੋਕ ਵਾ ਜਿਹੜੇ ਲਈ ਜਾਣ ਡਏ ਆ।
ਉੱਥੇ ਦਰਿਆ 'ਤੇ ਫੋਟੋ ਫੋਟੋਆਂ ਕਰਾ ਕੇ ਉਹ ਤੋਂ ਬਾਅਦ ਇੱਥੇ ਇੱਕ ਗੱਡੀ ਲਿਆਏ ਚਾਰ ਦੀ, ਜੋ ਕਿ ਸਾਨੂੰ ਨਹੀਂ ਲੋੜ ਉਹਦੀ।
ਚਾਰ ਦੀ ਗੱਡੀ
ਵੀ ਬੱਚੇ ਲੋਕਾਂ ਨੇ ਚੋ ਚੋ ਫੋਟੋਆਂ ਲਵਾਉਂਦੇ ਫਿਰਦੇ ਆ ਪਿੰਡ 'ਚ, ਉਹ ਇੱਕ ਸ਼ੋਸ਼ੇਬਾਜ਼ੀ ਆ।
ਅੱਛਾ
ਹੁਣ ਮੈਥੋਂ ਆ ਕੇ ਅਗਲ ਬੋਰਡ ਭਜਾਈ ਫਿਰਨੇ ਵਿੱਚ ਉਹ ਕੋਈ ਗੱਲ ਨਹੀਂ ਹੈਗੀ। ਜੇ ਪੱਤਰਕਾਰ ਕੋਈ ਸਵਾਲ ਜਵਾਬ ਤੁਹਾਡੇ ਵਰਗਾ ਵੀਰ ਕਰਦਾ ਵਾ, ਉਹ ਤਾਂ ਤੁਸੀਂ ਭਗਵੰਤ ਮਾਨ ਸਾਹਿਬ ਦਾ ਦੇਖ ਹੀ ਲਿਆ ਵਾ ਚੈਨਲ 'ਤੇ ਵੀ ਤੁਸੀਂ ਪੀਟੀਸੀ ਨਿਊਜ਼ ਤੋਂ ਆ। ਪੱਤਰਕਾਰ ਆਪ ਹੀ ਕਹਿੰਦੇ ਹੁੰਦੇ ਸੀ ਵੀ ਇੱਕੀ ਇੱਕੀ ਦੇ ਵਿੱਚ ਪੱਤਰਕਾਰਾਂ ਨੂੰ ਵੀ ਤੁਸੀਂ ਸਵਾਲ ਜਵਾਬ ਕਰਿਆ ਕਰੋ, ਤੇ ਪਰ ਜੇ ਹੁਣ ਕਰਦੇ ਆ ਤੇ ਹੁਣ ਕਿਉਂ ਨਹੀਂ ਉਹਨਾਂ ਨੂੰ ਜਵਾਬ ਦਿੰਦੇ? ਤਿੰਨ ਚਾਰ ਸੌ ਕਿੱਲੇ ਦੇ ਵਿੱਚ ਪਾਣੀ ਪੱਕਾ ਹੀ ਵਗੀ ਜਾਂਦਾ ਵਾ, ਨੰਬਰੀ ਜ਼ਮੀਨਾਂ ਵਾ, ਉਹਦਾ ਸਾਨੂੰ ਮੁਆਵਜ਼ਾ ਵੀ ਨਹੀਂ ਮਿਲਣਾ। ਉਹਦਾ ਜੇ ਮੁਆਵਜ਼ਾ ਵੀ ਨਹੀਂ ਉਹਨਾਂ ਦੇਣਾ ਸਾਨੂੰ, ਉਹਨਾਂ ਕਹਿਣਾ ਵੀ ਦਰਿਆ ਦੀਆਂ ਜ਼ਮੀਨਾਂ ਦਰਿਆ 'ਚ ਲੱਗੀਆਂ।
ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ। ਸੋ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਧੁੰਦਾ ਵਿਖੇ ਪੁੱਜੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਨੇ ਇਹ ਬਿਆਸ ਦਰਿਆ ਦੇ ਖੌਫਨਾਕ ਮੰਜ਼ਰ ਦੀਆਂ। ਸੋ ਜਿਹੜਾ ਵਹਾਅ ਹੈ ਪਾਣੀ ਦਾ, ਉਹ ਲਗਾਤਾਰ ਵਧਦਾ ਜਾ ਰਿਹਾ, ਤੇਜ਼ ਹੁੰਦਾ ਜਾ ਰਿਹਾ। ਦੂਰ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਅੱਖ ਜਾਵੇਗੀ, ਤੁਸੀਂ ਦੇਖ ਸਕਦੇ ਹੋ ਕਿ ਸਾਰਾ ਕੁਝ ਹੀ ਡੁੱਬ ਚੁੱਕਾ ਹੈ। ਸਾਹਮਣੇ ਜਿਹੜਾ ਕਿ ਇੱਕ ਭਾਰਤਮਾਲਾ ਪ੍ਰੋਜੈਕਟ ਜਿਹੜਾ ਸ਼ੁਰੂ ਹੋਣਾ ਹੈ, ਸੋ ਇਸੇ ਪਿੰਡ ਦੇ ਵਿੱਚ ਹੀ ਉਹ ਵੀ ਲੰਘੇਗਾ, ਤਾਂ ਉਸ ਦਾ ਪੁਲ ਵੀ ਹੈ ਜਿਹੜਾ ਇਸ ਦੀ ਚਪੇਟ ਵਿੱਚ ਆਇਆ ਹੈ। ਤਾਂ ਕੋਠੇ ਲੋਕਾਂ ਦੇ ਡੁੱਬ ਚੁੱਕੇ ਨੇ, ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ, ਲੋਕਾਂ ਦੇ ਘਰ ਵੀ ਇਹਦੇ ਵਿੱਚ ਹੜ੍ਹ ਚੁੱਕੇ ਨੇ।
ਓਏ
ਸੋ ਬੜਾ ਇਸ ਵੇਲੇ ਕਹਿ ਸਕਦੇ ਹਾਂ ਕਿ ਪੰਜਾਬ ਵਿੱਚ ਮੰਦੜੇ ਹਾਲ ਨੇ। ਸੋ ਪਿੰਡ ਧੁੰਦਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਲਗਭਗ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਪਰ ਅਫਸੋਸ ਨਾਲ ਇਹ ਕਹਿ ਸਕਦੇ ਹਾਂ ਕਿ ਲੋਕਾਂ ਦਾ ਕਹਿਣਾ ਕਿ ਅਜੇ ਤੱਕ ਇੱਥੇ ਕੋਈ ਵੀ ਸਾਡੀ ਸਾਰ ਲੈਣ ਨਹੀਂ ਪੁੱਜਾ।
ਮੈਂ ਤੁਹਾਨੂੰ ਕਿਹਾ ਸੀ ਕੋਈ ਪਿੰਡ ਐਸੇ ਨੇ ਜਿੱਥੇ ਕੋਈ ਵੀ ਨਹੀਂ ਆਇਆ।
ਕਿਉਂ ਨਹੀਂ ਪੁੱਜਾ, ਲੋਕਾਂ ਨਾਲ ਹੀ ਗੱਲਬਾਤ ਕਰਾਂਗੇ, ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਬਰਬਾਦੀ ਹੋ ਚੁੱਕੀ ਹੈ। ਸੋ ਸਾਡੇ ਨਾਲ ਇੱਥੇ ਪਿੰਡ ਦੇ ਮੋਹਤਬਾਰ ਸੱਜਣ ਵੀ ਪੁੱਜੇ ਨੇ। ਸੋ ਇਹਨਾਂ ਵੱਲੋਂ ਗੁਜ਼ਾਰਿਸ਼ ਹੈ ਕਿ ਜਿਹੜਾ ਸਾਡੇ ਪਿੰਡ ਦੀ ਆਵਾਜ਼ ਵੀ ਚੁੱਕੀ ਜਾਵੇ ਤਾਂ ਜੋ ਇੱਥੇ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜੇ। ਤਾਂ ਪਾਣੀ ਦਾ ਵਹਾਅ ਵੱਧ ਰਿਹਾ ਹੈ ਲਗਾਤਾਰ, ਜਿਹੜੀ ਪਿੰਡ ਨੂੰ ਜਿਹੜਾ ਫਿਰਨੀ ਆ ਉਹਨੂੰ ਵੀ ਢਾਹ ਲੱਗਦੀ ਇੱਥੇ ਨਜ਼ਰ ਆ ਰਹੀ ਹੈ। ਸੋ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬਾਪੂ ਜੀ, ਕੀ ਕਹੋਗੇ, ਤੇਈ ਚ ਵੀ ਪਾਣੀ ਦੀ ਮਾਰ ਪਈ, ਇਸ ਵਾਰ ਫੇਰ ਪੈ ਗਈ, ਸੋ ਕਿੰਨੀ ਕੁ ਬਰਬਾਦੀ ਹੋ ਗਈ ਇੱਥੇ?
ਸਭ ਤੋਂ ਪਹਿਲਾਂ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਮੀਡੀਆ ਦੇ ਰਾਹੀਂ ਜਿਹੜੀ ਸਾਡੇ ਨਗਰ ਦੀ ਜਿਹੜੀ ਵੀ ਸੁਣਵਾਈ ਹੋ ਸਕੇ। ਜਿਹੜੀ ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ ਦੋ ਹਜ਼ਾਰ ਤੇਈ ਜਾਂ ਚੌਵੀ ਦੀ, ਇਹ ਸਾਡੇ ਦੋ ਪਿੰਡ ਆ, ਪਿੰਡ ਖੱਖ ਤੇ ਧੁੰਦਾ। ਪੁਲ ਤੋਂ ਸਭ ਤੋਂ ਪਹਿਲਾਂ ਇਹ ਦੋ ਪਿੰਡ ਆਉਂਦੇ ਆ ਤੇ ਤਕਰੀਬਨ ਸਾਡੇ ਤੇ ਮਾੜਾ ਜਿਹਾ ਵੀ ਪਾਣੀ ਆਉਂਦਾ ਤੇ ਸਦਾ ਹੀ ਹੜ੍ਹ ਆ। ਵੇਖੋ ਆਮ ਪਿੰਡਾਂ ਦੇ ਵਿੱਚ ਤੇ ਤੇਈ ਦੇ ਵਿੱਚ ਹੜ੍ਹ ਆ ਗਏ ਜਾਂ ਚੌਵੀ ਚ ਆ ਗਏ, ਪੁਲ ਤੋਂ ਪਹਿਲਾਂ ਹੀ ਪਿੰਡ ਖੱਖ ਤੇ ਧੁੰਦਾ ਜਿਹੜਾ ਜਦੋਂ ਵੀ ਮਾੜਾ ਜਿਹਾ ਪਾਣੀ ਆਉਂਦਾ ਤੇ ਸਭ ਤੋਂ ਜ਼ਿਆਦਾ ਇੱਥੇ ਜਿਹੜਾ ਹੜ੍ਹ ਜਿਹੜਾ ਵਾ ਸਾਨੂੰ ਹੜ੍ਹਾਂ ਦੀ ਮਾਰ ਆ ਜਾਂਦੀ ਹੈ। ਨੰਬਰ ਦੋ, ਝੋਨਾ ਫਸਲਾਂ ਜੋ ਸਾਡਾ ਵੀ ਨੁਕਸਾਨ ਕੋਠਿਆਂ ਦਾ ਮੋਟਰਾਂ ਦਾ ਹੋ ਗਿਆ, ਉਹ ਵੱਖਰੀ ਗੱਲ ਆ। ਆ ਆਪਾਂ ਪਿੰਡ ਦੀ ਬਿਲਕੁਲ ਫਿਰਨੀ ਦੇ ਤੇ ਪਿੰਡ ਦੇ ਕੰਢੇ ਤੇ ਖਲੋਤੇ ਆ, ਜਦ ਕਿ ਸਾਡੇ ਇਹ ਸਭ ਤੋਂ ਗਰੀਬ ਲੋਕਾਂ ਦੀ ਇੱਥੇ ਜਿਹੜੀ ਆਬਾਦੀ ਇਹ ਬੰਨੇ ਆ। ਤੇ ਆ ਤੁਸੀਂ ਵੇਖ ਹੀ ਰਹੇ ਹੋ, ਪ੍ਰਸ਼ਾਸਨ ਵੇਖ ਰਿਹਾ ਵੀ ਸਭ ਤੋਂ ਪਹਿਲੀ ਵਾਰੀ ਮੈਂ ਸਰਕਾਰ ਜਿਹੜੀ ਨਿਖੇਧ ਵੇਖੀ ਆ ਕਿ ਪਿਛਲੇ ਇੱਕ ਸਾਲ ਤੋਂ ਅਸੀਂ ਲਿਆ ਕੇ ਇੱਥੇ ਮੌਕਾ ਵਿਖਾਉਂਦੇ ਰਹੇ ਸਾਰਾ ਨਗਰ ਹੀ, ਤੇ ਅਜੇ ਤਾਈਂ ਸਾਡਾ ਇੱਥੇ ਕੋਈ ਸਪਰ ਦਾ ਜਿਹੜਾ ਨਾ ਪ੍ਰਬੰਧ ਨਹੀਂ ਕੀਤਾ। ਕਿਉਂ ਸਭ ਤੋਂ ਪਹਿਲਾਂ ਜਿਹੜਾ ਆਬਾਦੀ ਆ ਉਹਦੀ ਜਿਹੜੀ ਜੇ ਕੋਈ ਨੂੰ ਢਾਹ ਲੱਗੀ ਆ ਜਾਂ ਕੋਈ ਇਹੋ ਜਿਹੀ ਕਾਰਨ ਉਹਨੂੰ ਰੋਕਣਾ ਚਾਹੀਦਾ। ਐਸ ਕਰਕੇ ਜਿਹੜੀ ਹੜ੍ਹਾਂ ਦੀ ਗੱਲ ਅੱਗੇ ਵੀ ਤੁਹਾਨੂੰ ਸਾਰੀ ਦੱਸੀ ਵੀ ਜਿਹੜੀ ਸਾਡਾ ਨੁਕਸਾਨ ਉਹ ਤੇ ਕਦੀ ਵੀ ਨਹੀਂ ਦੇ ਸਕਦੇ।
ਬਿਲਕੁਲ।
ਵੀ ਜੇ ਕੋਈ ਨੁਕਸਾਨ ਜਿਹੜਾ ਕਿ ਆਖੇ ਵੀ ਸਾਡਾ ਸਰਦਾ, ਜਿਹੜਾ ਆਪਣੇ ਹਿੰਦੁਸਤਾਨ ਦੇ ਵਿੱਚ ਕਾਨੂੰਨ ਆ, ਜਦੋਂ ਅਸੀਂ ਕਿਸੇ ਕੋ ਖਰਾਬੇ ਦੀ ਗੱਲ ਕਰਦੇ ਆ ਵੀ ਉਹ ਗੌਰਮੈਂਟ ਅਸੀਂ ਗਰਦੌਰੀ ਕਰਾਂਗੇ ਤੇ ਖਰਾਬਾ ਦੇਵਾਂਗੇ, ਤੇ ਜਦ ਕਿ ਜਿਹੜਾ ਆਪਣਾ ਇੰਡੀਆ ਦਾ ਕਾਨੂੰਨ ਆ ਵੀ ਉਹਦੇ ਵਿੱਚ ਜਿਸ ਨੰਬਰੀ ਜ਼ਮੀਨਾਂ ਜਿਹੜੀਆਂ ਮਾਲਕੀ ਜ਼ਮੀਨਾਂ ਲੋਕਾਂ ਦੀਆਂ, ਜਿਹਦੇ ਵਿੱਚ ਗੌਰਮੈਂਟ ਦਾ ਪਾਣੀ ਜਾਂ ਕੋਈ ਗੌਰਮੈਂਟ ਚੀਜ਼ ਵਰਤਦੀ ਆ, ਤੇ ਉਹਦਾ ਸੰਤਾਲੀ ਹਜ਼ਾਰ ਰੁਪਈਆ ਜਿਹੜਾ ਵਾ ਉਹ ਠੇਕਾ ਜਿਹੜਾ ਗੌਰਮੈਂਟ ਨੂੰ ਦੇ ਦਿੰਦੀ ਆ। ਜਿਸ ਤਰ੍ਹਾਂ ਹੁਣ ਆਪਾਂ ਸਾਰੇ ਜਾਣਦੇ ਹਾਂ ਬਾਰਡਰ ਦੇ ਕੰਢਿਆਂ ਦੇ ਉੱਤੇ ਤਾਰ ਜਿੱਥੇ ਲੱਗੀ ਆ, ਉਹਨਾਂ ਲੋਕਾਂ ਨੇ ਕੇਸ ਪਾਇਆ ਸੀ। ਕੇਸ ਪਾਉਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਵੀ ਸਾਨੂੰ ਟਾਈਮ ਘੱਟ ਹੈ, ਤੇ ਟਾਈਮ ਘੱਟ ਦੇ ਬਾਵਜੂਦ ਉਹਨਾਂ ਨੂੰ ਬਾਰਾਂ ਖਰੇ ਚੌਦਾਂ ਹਜ਼ਾਰ ਰੁਪਈਆ ਉੱਥੇ ਠੇਕਾ ਮਿਲਦਾ। ਐਸ ਕਰਕੇ ਅਸੀਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਤੇ ਸਾਡਾ ਇਹਨਾਂ ਦੋ ਪਿੰਡਾਂ ਦਾ ਮਸਲਾ ਹੱਲ ਇਹ ਕੀਤਾ ਜਾਵੇ ਵੀ ਸਾਡੇ ਇਹ ਜਿਹੜੇ ਪਿੰਡ ਰੁੜ੍ਹਨ ਡਏ ਆ, ਤੁਰੰਤ ਕੋਈ ਵੀ ਆਣ ਕੇ ਮੌਕਾ ਵੇਖੇ। ਜੇ ਕੋਈ ਪਹਿਲੀ ਗੱਲ ਤੇ ਸਾਡੇ ਕੋਲ ਜਿੱਦਾਂ ਕੋਈ ਆਉਂਦਾ ਹੀ ਨਹੀਂ, ਜੇ ਕੋਈ ਸਰਕਾਰ ਦਾ ਮੰਤਰੀ ਜਾਂ ਕੋਈ ਐਸਡੀਐਮ ਜਾਂ ਡੀਸੀ ਆਉਂਦਾ, ਕੋਈ ਸਾਡੇ ਨਾਲ ਆਣ ਕੇ ਸਾਡੀ ਗੱਲ ਸੁਣੇ ਤੇ ਸਭ ਤੋਂ ਪਹਿਲਾਂ ਵੱਧ ਤੋਂ ਵੱਧ ਤਾਂ ਵੀਹ ਮੀਟਰ ਨਹੀਂ ਰਹਿ ਗਿਆ ਪਿੰਡ ਦੀ ਢਾਹ। ਪਹਿਲਾਂ ਤੇ ਸਾਡੀ ਜਿਹੜੇ ਪਿੰਡ ਦੀ ਢਾਹ ਨੂੰ ਰੋਕਿਆ ਜਾਵੇ, ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਜ਼ਮੀਨਾਂ ਵਾ ਇਹਨਾਂ ਨੂੰ ਚਾਹੇ ਰਿਕਵਾਇਰ ਕਰ ਲੈਣ, ਚਾਹੇ ਸਾਨੂੰ ਇਹਦਾ ਪੱਕਾ ਠੇਕਾ ਦਿੱਤਾ ਜਾਵੇ। ਇਹ ਅਸੀਂ ਤੁਹਾਡੇ ਰਾਹੀਂ ਜਿਹੜਾ ਗੌਰਮੈਂਟ ਨੂੰ, ਅਸੀਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਬਾਂਹ ਜਿਹੜੀ ਆ ਫੜੀ ਜਾਵੇ।
ਯਾਨੀ ਉਹ ਕਹਿਣਾ ਚਾਹ ਰਿਹਾ ਕਿ ਪੰਜਾਬ ਫੇਲ ਹੈ।
ਲੋਕਾਂ ਦੇ ਭਾਅ ਦਾ ਤੇ ਤੇਈ ਚੌਵੀ ਦੇ ਹੜ੍ਹ ਆਉਂਦੇ, ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ, ਸਾਡੇ ਭਾਅ ਦਾ ਚੌਵੀ ਘੰਟੇ ਜਿਹੜਾ ਇਹ ਦੋ ਪਿੰਡਾਂ ਦਾ ਜਿਹੜਾ ਇਹ ਹੜ੍ਹ ਆਇਆ ਹੀ ਰਹਿੰਦਾ ਜੀ।
ਸੋ ਪਿੰਡ ਧੁੰਦਾ ਦੇ ਵਾਸੀ ਨੇ ਜਿਨ੍ਹਾਂ ਵੱਲੋਂ ਕਿਹਾ ਕਿ ਸਾਡੇ ਭਾਅ ਦੇ ਹੜ੍ਹ ਸਦਾ ਹੀ ਆਉਂਦੇ ਨੇ, ਕਿਉਂਕਿ ਜਦੋਂ ਵੀ ਪਾਣੀ ਆਉਂਦਾ ਤਾਂ ਪਹਿਲੇ ਪਿੰਡ ਨੇ ਜਿਹੜੇ ਇਸ ਦੀ ਮਾਰ ਹੇਠ ਆ ਜਾਂਦੇ ਨੇ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ, ਦੌਰਾ ਕੀਤਾ ਤਾਂ ਕਹਿੰਦੇ ਆ ਲਓ ਮੇਰਾ ਜਹਾਜ਼, ਕਰੋ ਕੰਮ। ਕੀ ਕਹਿਣਾ ਚਾਹੋਗੇ?
ਕਿੱਥੇ ਆਏ ਆ ਜੀ?
ਆਏ ਕਿਸੇ ਲਿਖ ਕੇ ਆਏ ਸੀ, ਉਹ ਕਹਿੰਦੇ ਜਹਾਜ਼ ਲੈ ਲਓ, ਰੱਖੋ, ਮੇਰਾ ਕੰਮ ਕਰੋ।
ਨਹੀਂ ਨਹੀਂ, ਕੋਈ ਨਹੀਂ ਆਇਆ ਸਾਡੇ ਤਾਂ, ਇਹਦੇ ਪਹੁੰਚਿਆ ਹੀ ਨਹੀਂਗਾ ਕੋਈ ਮੰਤਰੀ ਤੇ ਛੱਡਿਆ, ਕੋਈ ਐਮਐਲਏ ਨਹੀਂ ਪਹੁੰਚਿਆ।
ਐਮਐਲਏ ਹੁਣੇ ਹੁਣੇ ਦੱਸ ਰਿਹਾ ਤੁਹਾਡੇ ਐਮਐਲਏ ਆਇਆ ਸੀ ਕਿਸੇ ਬੰਨੇ, ਉਹ ਕੀ ਦੇ ਕੇ ਗਿਆ ਲੋਕਾਂ ਨੂੰ? ਕਹਿੰਦੇ ਉਹ ਤਾਂ ਇੱਥੇ ਕੁਛ ਕੁਛ ਦੇ ਕੇ ਗਿਆ। ਐਮਐਲਏ ਸਾਹਿਬ ਕੀ ਦੇ ਗਏ?
ਉਹਦੇ ਪੱਤਰਕਾਰ ਸਾਹਿਬ ਸਾਨੂੰ ਚਾਹੀਦਾ ਨਹੀਂ, ਚਾਰ ਦੇ ਗਿਆ ਵਾ। ਚਾਰ ਕੀ ਕਰਨਾ ਅਸੀਂ, ਪਸ਼ੂਆਂ ਦਾ ਚਾਰ ਜਿਹੜਾ ਡੰਗਰਾਂ ਦਾ ਚਾਰ ਵਾ, ਉਹ ਤੇ ਅਸੀਂ ਉਤਰਾ ਵੀ ਸਾਰੀ ਜਾਂਦਾ, ਸਾਡਾ ਸਰੀ ਜਾਂਦਾ ਵਾ।
ਚਾਰ।
ਚਾਰ ਦੀ ਥੋੜਾ ਕੋਈ ਲੋੜ ਹੀ, ਚਾਰ ਦੀ ਤੇ ਸਾਨੂੰ ਲੋੜ ਹੀ ਨਹੀਂ। ਅਸੀਂ ਮਰਨ ਡਏ ਆ, ਸਾਨੂੰ ਕੋਈ ਇਹਦਾ ਇਹਨੂੰ ਕਿਸੇ ਬੰਨੇ ਲਾਉਣ, ਦਰਿਆ ਨੂੰ ਕਿਸੇ ਬੰਨੇ ਲਾਉਣ, ਫੇਰ ਗੱਲ ਬਣਦੀ ਆ। ਚਾਰ ਦੀ ਤੇ ਲੋੜ ਹੀ ਨਹੀਂ, ਐਵੇਂ ਅੱਖਾਂ ਪੂੰਝ ਗਿਆ। ਉਹੋ ਜਿਹੇ ਸਾਡੇ ਲੋਕ ਵਾ ਜਿਹੜੇ ਲਈ ਜਾਣ ਡਏ ਆ।
ਅੱਛਾ ਬਾਬੂ ਬਾਬੂ ਜੀ, ਲੋਕਾਂ ਦੀ ਗੱਲ ਕੀਤੀ ਜਾਵੇ ਤੇ ਲਗਾਤਾਰ ਜਿਹੜੇ ਮਦਦ ਵਾਲੇ ਲੋਕ ਉਹ ਵੀ ਹੱਥਾਂ ਅੱਗੇ ਆ ਰਹੇ ਨੇ। ਤਾਂ ਇੱਥੇ ਲਾਗੇ ਪਿੰਡ ਘੜਕਾ, ਉੱਥੋਂ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਜਿਨ੍ਹਾਂ ਲੋਕਾਂ ਨੂੰ ਚੀਜ਼ਾਂ ਦੀ ਲੋੜ ਹੀ ਨਹੀਂ ਹੈਗੀ, ਉਹ ਵੀ ਲੋਕ ਘਰਾਂ ਨੂੰ ਚੁੱਕ ਚੁੱਕ ਕੇ ਖੜੀ ਰਹੇ। ਸੋ ਕਿਵੇਂ ਦੇਖਦੇ ਜੋ ਲੋਕਾਂ ਨੂੰ ਵੀ ਜੇਕਰ ਕੋਈ ਸਮਾਜ ਸੇਵੀ ਤੁਹਾਡੀ ਮਦਦ ਇਸ ਵੇਲੇ ਕਰ ਰਿਹਾ ਹੈ ਤਾਂ ਲੋਕਾਂ ਨੂੰ ਵੀ ਚਾਹੀਦਾ ਹੈ ਕਿਤੇ ਨਾ ਕਿਤੇ ਐਵੇਂ ਨਾ ਕੀਤਾ ਜਾਵੇ?
ਲੋਕਾਂ ਦੇ ਚਾਹੀਦਾ, ਲੋਕ ਤੇ ਸਾਡੇ ਮੰਗਤੇ ਹੋ ਗਏ ਆ। ਲੋਕ ਸਾਡੇ ਅੱਜ ਨਾ ਮੰਗਤੇ ਹੁੰਦੇ ਤੇ ਗੌਰਮੈਂਟ ਨੂੰ ਥੋੜੇ ਜਿਹੇ ਬੰਨ ਪਿਆ ਹੁੰਦਾ। ਇਹਨਾਂ ਲੋਕਾਂ ਨੂੰ ਪਤਾ ਵਾ ਅਸੀਂ ਜਿਤਨਾ ਹੁਣ ਚਾਰ ਹੀ ਦੇ ਗਿਆ ਵਾ, ਕਿਤੇ ਕਣਕ ਦੇਤੀ, ਕਿਤੇ ਦਾਲ ਦੇਤੀ, ਸਾਨੂੰ ਤੇ ਮੰਗਤੇ ਬਣਾਇਆ ਵਾ ਇਹਨਾਂ ਨੂੰ।
ਸੋ ਲਗਾਤਾਰ ਲੋਕਾਂ ਦੀ ਮੰਗ ਇਹੀ ਹੈ ਕਿ ਸਾਡਾ ਕੋਈ ਪੱਕਾ ਹੱਲ ਕਰੋ, ਸਾਨੂੰ ਮੰਗਤੇ ਨਾ ਬਣਾਓ। ਸਾਂ ਹੋਰ ਵੀ ਇੱਥੇ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਇਹ ਕੀ ਕਹਿਣਾ ਚਾਹੋਗੇ ਬਾਈ ਜੀ? ਸੋ ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅਕਸਰ ਹੁਣ ਪੰਜਾਬ ਤੇ ਮੁਸੀਬਤ ਬਣੀ ਹੈ ਤਾਂ ਕਿਤੇ ਨਾ ਕਿਤੇ ਬਾਬਿਆਂ ਦੀ ਵੀ ਗੱਲ ਕਰਾਂਗੇ, ਇੱਥੇ ਬਾਬੇ ਨੇ ਜਾਂ ਪਾਸਟਰਾਂ ਦੀ ਗੱਲ ਕਰ ਲਈਏ, ਕਿਉਂਕਿ ਕੁਝ ਪਾਸਟਰਾਂ ਨੂੰ ਵੀ ਗੁਰਸਿੱਖ ਵੀਰ ਜਿਹੜੇ ਬੇੜੀਆਂ ਰਾਹੀਂ ਬਾਹਰ ਲਿਆ ਰਹੇ ਨੇ। ਸੋ ਕਿਤੇ ਨਾ ਕਿਤੇ ਹਰੇਕ ਨੂੰ ਇੱਥੇ ਅੱਗੇ ਆਉਣ ਦਾ ਹੈਗਾ ਵਾ ਨਾ, ਕਿਉਂਕਿ ਪੰਜਾਬ ਦੇ ਹੜ੍ਹ ਆ। ਸੋ ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ਾਂ ਨੂੰ, ਕਿਉਂ ਨਹੀਂ ਲੋਕ ਹੁਣ ਮਦਦ ਲਈ ਆ ਰਹੇ ਹੁਣ?
ਸਾਡੇ ਨਾ ਪੰਦਰਾਂ ਦਿਨ ਪਹਿਲੋਂ ਪਿੰਡ ਦੇ ਦੂਜੇ ਬੰਨਿਓ ਬੰਨ ਟੁੱਟ ਗਿਆ ਸੀ।
ਉਹ ਟੁੱਟ ਇੱਕ ਦਿਨ ਟੁੱਟਾ, ਅਗਲੇ ਦਿਨ ਅਸੀਂ ਬਾਬਿਆਂ ਤੱਕ ਪਹੁੰਚ ਕੀਤੀ, ਸੰਤ ਬਾਪੂ ਪੂਰੀ ਵਾਲਿਆਂ ਦਾ। ਉਹਨਾਂ ਨੇ ਪੋਗਲੈਂਡ ਭੇਜੀ, ਨਾਲ ਆਪਦੇ ਸੰਗਤ ਭੇਜ ਕੇ ਉਹਨੂੰ ਬੰਨ੍ਹਤਾ। ਉਹ ਬੰਨ੍ਹਣ ਦੇ ਨਾਲ ਮੇਰੇ ਹਿਸਾਬ ਨਾਲ ਕੋਈ ਤਿੰਨ ਸਾਢੇ ਤਿੰਨ ਸੌ ਕਿੱਲਾ ਕਰੀਬ ਕਰੀਬ ਬਚੂਗਾ। ਚਲੋ ਸੋ ਜਿਹੜਾ ਬਚ ਬਾਜੇ ਬਚਾ ਲੈਣਾ ਚਾਹੀਦਾ। ਇਹ ਕਰਕੇ ਬਾਬਿਆਂ ਦਾ ਤਾਂ ਬਹੁਤ ਸਹਿਯੋਗ ਆ ਸਾਡੇ ਨਗਰ ਦੇ ਵਿੱਚ। ਜਿੱਦਾਂ ਅੱਜ ਤੁਸੀਂ ਕਹਿ ਰਹੇ ਸੀ ਵੀ ਐਮ ਐਲ ਏ ਆ ਥੋੜ੍ਹਾ ਚਿਰ ਪਹਿਲਾਂ ਪਿੰਡ 'ਚ ਆਏ ਆ, ਉੱਥੇ ਦਰਿਆ 'ਤੇ ਫੋਟੋ ਫੋਟੋ ਕਰਾ ਕੇ ਉਹ ਤੋਂ ਬਾਅਦ ਇੱਥੇ ਇੱਕ ਗੱਡੀ ਲਿਆਏ ਚਾਰ ਦੀ, ਜੋ ਕਿ ਸਾਨੂੰ ਨਹੀਂ ਲੋੜ ਉਹਦੀ, ਕਿਉਂਕਿ ਸਾਡੇ ਕੋਲ ਉੱਪਰ ਜ਼ਮੀਨਾਂ ਜਿਹੜੀਆਂ ਵਾ ਉਹ ਹੈਗੀਆਂ ਵਾ, ਜੇ ਪੱਠਿਆਂ ਜੋਗੀ ਹੈਗੀਆਂ ਵਾ, ਜਾਰੀ ਰਕਬਾ ਤਾਂ ਸਾਡੇ ਮੰਡ ਦਾ, ਪੱਠਿਆਂ ਜੋਗੀ ਜ਼ਮੀਨ ਹੈਗੀ ਆ, ਜਦੋਂ ਅਸੀਂ ਸਾਨੂੰ ਲੋੜ ਹੀ ਨਹੀਂ ਚਾਰ ਦੀ। ਹੁਣ ਆਹ ਦੇਖੋ ਇੱਥੋਂ ਵੀਹ ਵੀਹ ਮੀਟਰ ਮਸਾਂ ਹੋਣਾ ਢਾਹ ਆ ਗਈ ਪਿੰਡ ਨੂੰ। ਇੱਥੇ ਆਉਂਦਾ ਕੋਈ ਡੀ ਸੀ ਸਾਹਿਬ ਆਉਂਦੇ ਜਾਂ ਕੋਈ ਸਪਰ ਦਾ ਇੰਤਜ਼ਾਮ ਕਰਦੇ ਜਾਂ ਕੋਈ ਨਾ ਕੋਈ, ਮੰਨ ਲਓ ਦੋ ਚਾਰ ਦਸ ਦਿਨ ਪਾਣੀ ਹੋਰ ਵਗ ਗਿਆ, ਇਹ ਜਿਹੜੇ ਗਰੀਬਾਂ ਦੇ ਐਸੀ ਪਰਿਵਾਰਾਂ ਦੇ ਘਰ ਆ, ਇਹ ਢਹਿਣੇ ਸ਼ੁਰੂ ਹੋ ਜਾਣੇ ਆ। ਇੱਥੇ ਗੇੜਾ ਮਾਰ ਗਏ ਆ, ਹੁਣ ਨਿਆਣੇ ਚੁੱਕ ਚੁੱਕ, ਮੈਂ ਸੁਣਿਆ ਸੁਣਿਆ ਨਗਰ ਚੋਂ ਵੀ ਬੱਚੇ ਲੋਕਾਂ ਦੇ ਚੁੱਕ ਚੁੱਕ ਫੋਟੋਆਂ ਲਵਾਉਂਦੇ ਫਿਰਦੇ ਆ ਪਿੰਡ 'ਚ। ਉਹ ਇੱਕ ਸ਼ੋਸ਼ੇਬਾਜ਼ੀ ਆ, ਜਿਸ ਤਰ੍ਹਾਂ ਹੁਣ ਉੱਧਰ ਸਾਰੇ ਵੇਖੇ ਆ, ਜਿਹਦੇ ਮੁਸੀਬਤ ਬਣੀ ਸਿਰ 'ਤੇ ਉਹ ਜਾਣਦਾ। ਹੁਣ ਮੈਥੋਂ ਆ ਗਏ ਅਗਲੇ ਬੋਰਡ ਭਜਾਈ ਫਿਰਨੇ ਵਿੱਚ, ਉਹ ਕੋਈ ਗੱਲ ਨਹੀਂ ਹੈਗੀ।
ਕੇਵਲ ਤੇ ਕੇਵਲ ਉਹ ਕਹਿ ਸਕਦੇ ਫੋਟੋ ਸ਼ੂਟ ਹੀ ਆ।
ਉਹ ਦਿਖਾਵਾ ਵਾ, ਫੋਟੋ ਕਾਮੀ ਆ, ਸ਼ੂਟ ਕਰਦੇ ਆ। ਜੇ ਪੱਤਰਕਾਰ ਕੋਈ ਸਵਾਲ ਜਵਾਬ ਤੁਹਾਡੇ ਵਰਗਾ ਵੀਰ ਕਰਦਾ ਵਾ, ਉਹ ਤਾਂ ਤੁਸੀਂ ਭਗਵੰਤ ਮਾਨ ਸਾਹਿਬ ਦਾ ਦੇਖ ਹੀ ਲਿਆ ਵਾ ਚੈਨਲ 'ਤੇ ਵੀ ਤੁਸੀਂ ਪੀਟੀਸੀ ਨਿਊਜ਼ ਤੋਂ ਆ। ਪੱਤਰਕਾਰ ਆਪ ਹੀ ਕਹਿੰਦੇ ਹੁੰਦੇ ਸੀ ਵੀ ਇੱਕੀ ਇੱਕੀ ਦੇ ਵਿੱਚ ਪੱਤਰਕਾਰਾਂ ਨੂੰ ਵੀ ਤੁਸੀਂ ਸਵਾਲ ਜਵਾਬ ਕਰਿਆ ਕਰੋ, ਅਤੇ ਪਰ ਜੇ ਹੁਣ ਕਰਦੇ ਆ ਤਾਂ ਹੁਣ ਕਿਉਂ ਨਹੀਂ ਉਹਨਾਂ ਨੂੰ ਜਵਾਬ ਦਿੰਦੇ?
ਅੱਛਾ ਬਾਈ ਜੀ, ਗੱਲ ਕੀਤੀ ਜਾਵੇ ਤਾਂ ਦੇਖਦੇ ਹਾਂ ਕਿ ਸਾਹਮਣੇ ਭਾਰਤਮਾਲਾ ਪ੍ਰੋਜੈਕਟ ਵੀ ਜਿਹੜਾ ਤੁਹਾਡੇ ਪਿੰਡ ਦੇ ਵਿੱਚੋਂ ਵੀ ਜਿਹੜਾ ਲੰਘੇਗਾ, ਤਾਂ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਇਹਦਾ ਕਰਕੇ ਤੁਹਾਡੀ ਸੁਣਵਾਈ ਕਰ ਲਈ ਕਰ ਲਈ ਜਾਵੇ, ਕਿਉਂਕਿ ਕਿਸਾਨਾਂ ਨੇ ਵੀ ਵਿਰੋਧ ਕੀਤਾ ਇਸ ਚੀਜ਼ ਦਾ ਕਿ ਜਿਹੜੇ ਅਡਾਨੀ ਅੰਬਾਨੀ ਆ ਜਿਹੜੇ ਸਾਡੀਆਂ ਜ਼ਮੀਨਾਂ ਦੇ ਹੁਣ ਕਬਜ਼ਾ ਕਰ ਰਹੇ ਨੇ। ਸੋ ਕੀ ਲੱਗਦਾ ਕਿ ਉਹ ਜਿਹੜਾ ਸਾਹਮਣੇ ਪੁਲ ਦਿਖਦਾ ਹੈ ਉਹ ਉਹੀ ਕਿਤੇ ਤੁਹਾਡੀ ਸੁਣਵਾਈ ਕਰਵਾ ਸਕਦਾ ਹੈ?
ਵੇਖੋ ਕਰਵਾ ਸਕਦਾ, ਹੁਣ ਉਹ ਛਿਆਹਠ ਲੱਖ ਨਾਲ ਪੈਸੇ ਮਿਲੇ ਆ। ਉਹ ਸਾਡਾ ਜਿਹੜਾ ਮਾਝੇ ਜ਼ਮੀਨਾਂ ਦੇ ਥੱਲੇ ਜ਼ਮੀਨ ਇੱਕ ਹੀ ਰੇਟ ਆ, ਰਜਿਸਟਰੀ ਇੱਕ ਹੀ ਰੇਟ ਨਾਲ ਹੋ ਰਹੀ ਆ। ਉਹ ਤੇ ਅਸੀਂ ਤੇ ਕਹਿੰਦੇ ਆ ਵੀ ਦੋਵੇਂ ਬੰਨੇ ਬੰਨ ਬੰਨ ਕੇ ਜਿਹੜੀ ਸੈਂਟਰ 'ਚ ਜ਼ਮੀਨ ਆਵੇ ਉਹਦਾ ਸਾਨੂੰ ਰਿਕੁਆਇਰ ਕਰ ਕਰ ਲਈ ਜਾਵੇ। ਅਸੀਂ ਤਾਂ ਖੁਸ਼ ਹਾਂ, ਅਸੀਂ ਹੋਰ ਬਿਜ਼ਨਸ ਚਲਾ ਲਾਂਗੇ, ਬੱਚੇ ਤੇ ਪਾਲ ਲਾਂਗੇ ਨਾ। ਜਿਹੜਾ ਹਰ ਸਾਲ ਮਾਰ ਪਾਣੀ ਤੋਂ ਮਰਨਾ, ਫੇਰ ਜੇ ਅਸੀਂ ਨਹੀਂ, ਵੇਖੋ ਕਈ ਹੁਣ ਗੱਲਾਂ ਗੱਲ ਲੀਡਰ ਮੰਨ ਲਓ ਕਹਿਣਾ ਸੌਖਾ ਵਾ ਤੁਸੀਂ ਨਾ ਲਾਓ ਝੋਨਾ, ਜੇ ਨਾ ਲਾਵਾਂਗੇ ਖਾਵਾਂਗੇ ਕੀ, ਖਾਵਾਂਗੇ ਕੀ? ਇਸ ਕਰਕੇ ਲਾਉਣਾ ਪੈਣਾ। ਅਤੇ ਪਿਛਲੇ ਸਾਲ ਰੇਤਾ ਰੂਤਾ ਕੱਢ ਕੇ ਝੋਨੇ ਲਾਏ, ਚਲੋ ਮਾੜੇ ਪਤਲੇ ਹੋ ਗਏ। ਐਤਕੀ ਕੁਛ ਪੈ ਗਈਆਂ ਠੀਕ, ਫੇਰ ਖਰਾਬ ਹੋ ਗਈਆਂ, ਫੇਰ ਰੇਤ ਪੈ ਗਈ। ਹੁਣ ਜਦੋਂ ਪਾਣੀ ਲੱਥੂਗਾ, ਜਿਸ ਤਰ੍ਹਾਂ ਵੇਖੋ ਢਾਹ ਪਤਾ ਨਹੀਂ ਕਿੱਧਰ ਨੂੰ ਕਿੱਧਰ ਜਾਣੀ ਆ, ਰੇਤ ਕਿੱਥੇ ਪੈਣੀ ਆ। ਫੇਰ ਸਾਡਾ ਤਿੰਨ ਚਾਰ ਸੌ ਕਿੱਲੇ ਦੇ ਵਿੱਚ ਪਾਣੀ ਪੱਕਾ ਹੀ ਵਗੀ ਜਾਂਦਾ ਵਾ, ਨੰਬਰੀ ਜ਼ਮੀਨਾਂ ਵਾ, ਉਹਦਾ ਸਾਨੂੰ ਮੁਆਵਜ਼ਾ ਵੀ ਨਹੀਂ ਮਿਲਣਾ। ਉਹਦਾ ਜੇ ਮੁਆਵਜ਼ਾ ਵੀ ਨਹੀਂ ਇਹਨਾਂ ਦੇਣਾ ਸਾਨੂੰ, ਉਹਨਾਂ ਕਹਿਣਾ ਵੀ ਦਰਿਆ ਦੀਆਂ ਜ਼ਮੀਨਾਂ ਦਰਿਆ 'ਚ ਗਈਆਂ। ਦੇਖੋ ਇਹ ਤਾਂ ਗੌਰਮੈਂਟ ਨੂੰ ਚਾਹੀਦਾ ਹੱਲ ਕਰੇ, ਸੈਂਟਰ ਗੌਰਮੈਂਟ ਦੇ ਵਿੱਚ ਆਵਾਜ਼ ਪਹੁੰਚਣੀ ਚਾਹੀਦੀ ਸਾਡੀ, ਸੈਂਟਰ ਗੌਰਮੈਂਟ ਦਾ ਹੱਲ ਕਰੇ ਕੁਛ ਨਾ ਕੁਛ। ਪੰਜਾਬ ਚਲੋ ਸਾਨੂੰ ਵੀ ਇੰਨਾ ਪਤਾ ਪੰਜਾਬ ਗੌਰਮੈਂਟ ਰਿਕੁਆਇਰ ਨਹੀਂ ਕਰ ਸਕਦੀ ਜ਼ਮੀਨ, ਸੈਂਟਰ ਦੇ ਪਾਵਰ ਹੈ ਕਰ ਸਕਦੀ ਆ, ਤੇ ਪਰ ਹਰ ਹੱਲ ਜ਼ਰੂਰ ਹੋਣਾ ਚਾਹੀਦਾ ਇਹਨਾਂ ਦਾ।
ਸੋ ਇਹ ਲੋਕ ਨੇ ਦੁਖੀ ਨੇ ਜਿਹੜੇ ਲਗਾਤਾਰ ਕਹਿ ਰਹੇ ਨੇ ਸਾਡਾ ਹੱਲ ਕੀਤਾ ਜਾਵੇ। ਤਾਂ ਇਹ ਬਿਆਸ ਦਰਿਆ ਦਾ ਪਿੰਡ ਧੁੰਦਾ ਹੈ, ਜਿੱਥੇ ਜਿਹੜੇ ਹਾਲਾਤ ਖਰਾਬ ਹੋ ਸਕਦੇ ਨੇ ਕਿਉਂਕਿ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ ਤੇ ਲੋਕਾਂ ਵੱਲੋਂ ਇਹੀ ਮੰਗ ਆ ਕਿ ਸਾਡੀ ਕੋਈ ਨਾ ਕੋਈ ਪ੍ਰਸ਼ਾਸਨ ਅਧਿਕਾਰੀ ਸਾਰ ਲਵੇ। ਹਾਲਾਂਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਵਿਧਾਇਕ ਸਾਹਿਬ, ਮੰਤਰੀ ਸਾਹਿਬ ਇੱਥੇ ਆਏ ਸਨ ਤੇ ਉਹ ਲੋਕਾਂ ਨੂੰ ਜਿਹੜਾ ਪਸ਼ੂਆਂ ਨੂੰ ਜਿਹੜਾ ਪਾਉਣ ਵਾਲਾ ਉਹ ਚਾਰ ਦੇ ਕੇ ਗਏ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਉਹ ਸਾਡੇ ਕਿਸੇ ਕੰਮ ਦਾ ਹੀ ਨਹੀਂ ਹੈਗਾ, ਕਿਉਂਕਿ ਸਾਡੀਆਂ ਉੱਤੇ ਜ਼ਮੀਨਾਂ ਨੇ, ਉਹਦਾ ਵਿੱਚ ਸਾਡਾ ਪੱਠਾ ਡੱਕਾ ਜੇ ਹੈਗਾ ਵਾ, ਤਾਂ ਸਾਨੂੰ ਜਿਹੜੀ ਚੀਜ਼ ਦੀ ਲੋੜ ਹੀ ਨਹੀਂ।
ਹਾਂਜੀ, ਤੁਸੀਂ ਦੇਖਿਆ ਕਿ ਜਿਹੜੀ ਚੀਜ਼ ਦੀ ਲੋੜ ਨਹੀਂ ਹੈ ਉਹ ਚੀਜ਼ ਦਿੱਤੀ ਜਾ ਰਹੀ ਤੇ ਜਿਹੜੀ ਚੀਜ਼ ਦੀ ਲੋੜ ਹੈ ਉਹਦੇ ਪਾਸੇ ਕੋਈ ਆ ਹੀ ਨਹੀਂ ਰਿਹਾ।
ਹਾਂ, ਇਹ ਨਹੀਂ
ਪੱਠਾ ਦਿੱਤਾ ਤੇ ਉਹਨਾਂ ਕੋਲ ਹੈਗਾ, ਚਾਰਾ ਹੈ ਉਹਨਾਂ ਕੋਲ, ਉਹਨਾਂ ਕੋਲ ਸਿਰਫ ਨਹੀਂ ਹੈ ਤੇ ਉਹ ਪਾਣੀ ਰੋਕਣ ਵਾਲਾ ਕੋਈ ਹੱਲ ਨਹੀਂ ਹੈ। ਹੁਣ ਉਹ ਵਿਚਾਰਾ ਕਹਿ ਰਿਹਾ ਕਿ ਜਦੋਂ ਪਾਣੀ ਸੁੱਕਣਾ ਹੈ, ਤਿੰਨ ਸਾਢੇ ਤਿੰਨ ਸੌ ਕਿੱਲਾ ਉੱਥੇ ਪਤਾ ਨਹੀਂ ਚੜ੍ਹ ਕਿੰਨੀ ਕੁ ਰੇਤ ਕਿਹੜੇ ਪਾਸੇ ਆ ਜਾਣੀ ਹੈ। ਅੱਗੇ ਪਿੱਛੇ ਉਹਨਾਂ ਨੇ ਸੈੱਟ ਕਰਕੇ ਪਿਛਲੇ ਸਾਲ ਝੋਨਾ ਲਾ ਲਿਆ ਸੀ ਤੇ ਗੌਰਮੈਂਟ ਕਹਿ ਦਿੰਦੀ ਹੈ ਕਿ ਝੋਨਾ ਨਾ ਲਾਓਗੇ ਤੇ ਕੀ ਹੋ ਜਾਏ।
ਨਹੀਂ ਹੋ ਜਾਏਗਾ। ਵੇਖੋ ਜੀ, ਜ਼ਿਮੀਂਦਾਰ ਜਿਹੜਾ ਉਹ ਆਪਣੀ ਫਸਲ ਦੇ ਸਿਰ ਤੇ ਹੈ।
ਬਿਲਕੁਲ।
ਜ਼ਿਮੀਂਦਾਰ ਕੋਈ ਨੌਕਰੀ ਨਹੀਂ ਕਰਦਾ ਕਿਸੇ ਦੀ, ਠੀਕ ਹੈ, ਉਹ ਆਪਣਾ ਜ਼ਿਮੀਂਦਾਰਾ ਕਰਦਾ। ਤੇ ਉਹਦਾ ਜ਼ਿਮੀਂਦਾਰਾ ਜੇ ਨਾ ਹੋਵੇ, ਜਿਵੇਂ ਮੈਂ ਕਹਿੰਦਾ ਜੀ ਝੋਨਾ ਨਾ ਲਾਓ, ਭਾਈ ਨਾਲ ਗੱਲ ਕੀਤੀ ਹੈ ਜੀ, ਝੋਨਾ ਲਾਈਏ ਖਾਈਏ ਕੀ, ਠੀਕ ਹੈ, ਆਰ ਉਹਦੇ ਬੱਚੇ ਨੇ, ਘਰ ਦੇ ਖਿਆਲਾਤ ਨੇ, ਫਸਲ ਹੋਏਗੀ ਤੇ ਪੂਰੇ ਹੋਣਗੇ ਨਾ।
ਫਿਰ ਮੁਆਵਜ਼ਾ ਵੀ ਨਹੀਂ ਨਾ ਦੇਣਾ ਹੈ ਉਹਨਾਂ ਨੇ ਸਾਢੇ ਤਿੰਨ ਸੌ ਤਿੰਨ ਸੌ ਕਿੱਲਿਆਂ ਦਾ, ਉਹ ਕਹਿਣਾ ਜੀ ਉਹ ਨੰਬਰ ਵਾਲਾ ਤੇ ਉਹ ਦਰਿਆ ਦੇ ਆ।
ਹੂੰ
ਇਹ ਗੱਲ ਵੀ ਗਲਤ ਆ। ਪੰਜਾਬ ਹੁਣ ਐਮ ਐਲ ਏ ਆਇਆ, ਉਹ ਤਸਵੀਰਾਂ ਬਣਾ ਕੇ ਚਲਾ ਗਿਆ ਕਿ ਮੈਂ ਜੀ ਚਾਰਾ ਦੇ ਆਇਆ ਬਸ, ਤੇ ਉਹ ਜਿਹੜਾ ਪਾਣੀ ਹੈ ਉਹ ਤੁਹਾਨੂੰ ਉਹ ਤੇ ਕਿਸੇ ਪਾਸੇ ਲੱਗਾ ਕੋਈ ਨਹੀਂ। ਉਹ ਕਹਿ ਰਿਹਾ ਜੇ ਪਾਣੀ ਇੱਕ ਦੋ ਦਿਨ ਹੋਰ ਚੱਲ ਗਿਆ ਤੇ ਘਰ ਘਰ ਵੀ ਡਿੱਗਣਾ ਸ਼ੁਰੂ ਹੋ ਜਾਣਾ।
ਬਿਲਕੁਲ।
ਤੇ ਮਦਦ ਤੇ ਉੱਥੇ ਪਹਿਲਾਂ ਮੇਰੇ ਖਿਆਲ ਨਾਲ ਕੋਈ ਰਿਪੋਰਟਰ ਆ ਜਿਹੜਾ ਉੱਥੇ ਗਿਆ
ਹੂੰ ਇਹ ਪਹਿਲਾਂ
ਪਹਿਲਾਂ, ਏਦਾਂ ਹੀ ਹੈ ਨਾ। ਤੇ ਬਹੁਤ ਅਫਸੋਸ ਹੋਣ ਡਿਆ ਯਾਰ, ਇਹ ਬਹੁਤ ਹੀ ਗਲਤ ਗੱਲ ਹੈ ਕਿ ਪੰਜਾਬ ਦੇ ਜਦੋਂ ਵੋਟ ਲੈਣੇ ਹੁੰਦੇ ਨੇ ਉਦੋਂ ਤੇ ਇਹਨਾਂ ਨੂੰ ਭਾਵੇਂ ਟੁਰ ਕੇ ਵੀ ਜਾਣਾ ਪਵੇ, ਉਦੋਂ ਤੇ ਟੁਰ ਕੇ ਵੀ ਲੋਕਾਂ ਦੇ ਕੋਲ ਚੱਲ ਜਾਂਦੇ ਨੇ, ਤੇ ਹੁਣ ਜਦੋਂ ਔਖਾ ਟਾਈਮ ਆਇਆ ਤੇ ਹੁਣ ਕੋਈ ਵੀ ਲਾਗੇ ਨਹੀਂ ਲੱਗਦਾ।
ਹਾਂਜੀ,
ਸੁੱਕੇ ਸੁੱਕੇ ਤੋਂ ਆ ਕੇ ਤੇ ਸੁੱਕੇ ਸੁੱਕੇ ਤੋਂ ਚਲੇ ਜਾਂਦੇ ਨੇ, ਗਿੱਲੇ ਵੱਲ ਆਉਣ ਦਾ ਕੋਈ ਨਾਂ ਹੀ ਨਹੀਂ ਲੈਂਦਾ ਹੈ।
ਨਹੀਂ
ਕਿੰਨਾ ਪਾਣੀ ਹੈ ਵਿਚਾਰਿਆਂ ਨੂੰ, ਛੋਟੇ ਛੋਟੇ ਬੱਚੇ ਨੇ, ਕਿੱਧਰਲੇ ਪਾਸੇ ਉਹ ਜਾਣਗੇ, ਬੜੀ ਮੁਸ਼ਕਲ ਬਣੀ ਪਈ ਹੈ।
ਬੜੀ ਬੜੀ ਮੁਸ਼ਕਲ ਬਣੀ ਪਈ ਹੈ।
ਰੱਬ ਹੀ ਵਾਰਿਸ ਹੈ ਹੁਣ, ਰੱਬ ਨੂੰ ਵੀ ਰਹਿਮ ਨਹੀਂ ਆਉਣ ਡਿਆ, ਉੱਤੋਂ
ਰੱਬ ਸੋਹਣਾ ਇਹਨਾਂ ਨੂੰ ਆਪਣੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖਿਆ। ਬਿਲਕੁਲ ਜੀ, ਮਿਲਦੇ ਹਾਂ ਆਪਣੀ ਅਗਲੀ ਵੀਡੀਓ 'ਚ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਬਹੁਤ ਹੀ ਮਾੜੇ ਜਿਹੇ ਹਾਲਾਤ ਨੇ, ਅਸੀਂ ਤਾਂ ਕਹਾਂਗੇ ਅੱਲਾ ਖੈਰ ਕਰੇ, ਰੱਬ ਚੰਗਾ ਕਰੇ। ਅੱਲਾ ਹਾਫਿਜ਼। ਅੱਲਾ।